Chicken banana, chicken.
ਸੋ ਅੱਜ ਆਪਾਂ ਉਰੇ ਕੰਗ ਫਾਰਮ ਹਾਊਸ ਤੇ ਆ ਗਏ, ਹਲੇ ਬਣ ਰਿਹਾ।
ਸੋ ਇਹ ਮੇਰਾ ਘਰ ਹੈ। ਇੱਧਰ ਆਓ, ਇੱਧਰ। ਅਸੀਂ ਇੱਧਰ ਸਵਿਮਿੰਗ ਪੂਲ ਵੀ ਦਿਖਾਵਾਂਗੇ। ਆਜੋ, ਆਜੋ, ਇੱਧਰ ਆਜੋ।
ਇਹ ਪਤਾ ਨਹੀਂ ਕਿੱਥੇ ਕਿੱਥੇ ਜਾਈ ਜਾਂਦੀ ਹੈ।
ਬਸ ਇਹ ਆਪਣਾ ਸਵਿਮਿੰਗ ਪੂਲ।
ਅੱਛਾ।
ਇਹ ਸਾਰਾ ਵੱਡਾ ਸਵਿਮਿੰਗ ਪੂਲ, ਜਿੱਥੇ ਮੈਂ ਜੀ ਕਰਾਂ ਮੈਂ ਉਰੇ ਆ ਵੀ ਸਕਦੀ ਹਾਂ। ਮੁਝੇ ਥੋੜਾ ਡੂੰਘਾ ਜ਼ਿਆਦਾ ਹੈ। ਇਹ 'ਚ ਇੱਕ ਬੰਦਾ ਬੇਸ਼ੱਕ, ਇਹ ਮੇਰੀ ਹਾਈਟ ਜਿੱਡਾ ਹੈ। ਇਹ ਸੱਚੀ ਬਹੁਤ ਦੁੱਗਣਾ ਕੰਮ ਹੁੰਦਾ ਹੈ।
ਇੱਧਰ ਇਹ ਆ, ਇਹ ਕੰਮ ਹਲੇ ਫਿਲਹਾਲ ਚੱਲ ਰਿਹਾ। ਫਿਰ ਨਾ ਇੱਧਰ ਜਿਹੜੇ ਆ ਸਾਈਡਸ ਤੇ ਬਾਰਡਰਸ ਵਗੈਰਾ ਨੇ, ਇਹ ਮੈਨੂੰ ਬਹੁਤ ਸੋਹਣੇ ਲੱਗੇ।
ਇਹ ਜਿਹੜਾ ਜਿਹੜਾ ਆਹ ਸਿੰਪਲ ਲੈਂਟਰ ਹੈ ਨਾ, ਅੰਕਲ ਦੱਸ ਰਹੇ ਸੀਗੇ 1,30,000 ਦਾ ਇਹ ਆਹ ਸਿੰਪਲ ਲੈਂਟਰ ਹੈ।
ਬੱਲੇ, ਹੁਣ ਇੱਧਰ ਹੀ ਆਨੇ, ਇੱਧਰ ਨੂੰ ਵੀ ਸੋਹਣਾ ਹੈ ਵੈਸੇ ਵੀ ਉਤਾਰਿਆ। ਮੌਸਮ ਬਹੁਤ ਵਧੀਆ ਵਧੀਆ ਹੋ ਗਿਆ, ਫਰੈਸ਼ ਫਰੈਸ਼ ਹੋ ਗਿਆ। ਇੱਧਰ ਤੁਸੀਂ ਕੀ ਦੇਖ ਰਹੇ ਹੋ?
ਨੀਹਾ ਦੀ ਵੀਡੀਓ ਦੇਖ।
ਪੌੜੀ।
ਅਸੀਂ ਚੱਲੇ ਪੁੰਨ ਦਾ ਕੰਮ ਕਰਨ, ਬਾਕੀ ਤੁਹਾਨੂੰ ਦਿਖਾਉਂਦੇ ਹਾਂ।
ਓਏ।
ਮੇਰੇ ਡੈਡੀ ਸ਼ਟਰ ਚ ਲੁਕਿਆ ਬੈਠਾ, ਖਨੀ ਆ ਗਿਆ। ਪਾਪਾ ਇੱਥੇ ਘੁੰਮਣ ਗਏ ਸੀ ਉਧਰ ਨੂੰ, ਪੂਜਾ ਜੀ ਮੋਢੇ ਕੋਲ। ਮੀਂਹ ਪੈ ਗਿਆ, ਪਾਪਾ ਤੇ ਸ਼ਟਰ 'ਚ ਜਾ ਕੇ ਬਹਿ ਗਿਆ।
ਬੱਲੇ।
ਕਿੱਡਾ ਕਾ?
ਆਹ ਤੀ, ਉਹ ਦੇਖੋ ਬੈਠਿਆ।
ਆ ਰਿਹਾ।
ਇਹਨੂੰ ਉੱਡਣਾ ਨਹੀਂ ਆਉਂਦਾ ਵਿਚਾਰੇ ਨੂੰ।
ਕਿਹਨੂੰ?
ਇਹਨੂੰ। ਪੌੜੀ ਤਾਂ ਮੈਂ ਫੜ ਲੂੰਗੀ।
Magnificum ਕਿੰਡਮ ਵਿੰਡਮ।
ਹਜੇ ਤਾਂ ਇਹਦੀ ਮਾਂ ਇਹਨੂੰ ਚੋਗਾ ਦਿੰਦੀ ਆ।
ਇੱਥੇ 20-25 ਕਾ ਕਬੂਤਰ ਆਏਂ ਫੜ ਕੇ ਆਏਂ ਫੜ ਲਾ, ਜਦੇ ਉੱਪਰ ਨੂੰ ਲੈ ਜਾਣ ਉੱਡ ਕੇ, ਹੈਨਾ?
ਜੇ ਚੁੰਝ ਮਾਰੀ ਨਾ।
ਨਹੀਂ, ਇਹ ਲੱਤਾਂ ਨੂੰ ਫੜ ਕੇ ਆਏਂ ਫੜ ਕੇ ਲਮਕ ਜਾਓ।
ਆ ਐਂਗਲਾਂ ਇਹਦੇ ਵਿੱਚ ਆ।
ਹਾਂ।
ਇਹ ਤਾਂ ਸਾਲਾ ਦੂਆ ਬਣਾ ਨੱਠ ਜੇ।
ਦੇਖਿਓ ਹੈਗਾ ਕਿ ਉਹ ਵੀ ਡਿੱਗ ਗਿਆ, ਦੋ ਸੀਗੇ।
ਇੱਥੇ ਨਹੀਂ ਹੈਗਾ ਕੋਈ।
ਹਾਂ।
ਇਹਦੇ ਵਿੱਚੋਂ ਹੀ ਇੱਥੋਂ ਹੀ ਗਿਰ ਜਾਂਦੇ ਨੇ ਇਹ। ਆਇਆ ਕਬੂਤਰ ਤਾਂ ਉਹ ਬੈਠੇ ਨੇ ਉੱਪਰ।
ਉਹ ਦੂਆ ਖਬਰੇ ਫਿਰ ਕਿੱਥੇ ਗਿਆ ਹੋਊਗਾ, ਦੋ ਸੀਗੇ।
ਉੱਡ ਜਾਂਦੇ ਨੇ, ਡਾਉਂਦੇ ਨੇ ਇਹਨਾਂ ਨੂੰ ਜਾਲੀਆਂ ਨਾਲ।
ਪੁੰਨਾਂ ਦਾ ਕੰਮ।
ਪੁੰਨ।
ਇੱਕ ਪੁੰਨ ਦਾ ਕੰਮ ਹੋ ਗਿਆ।
ਇੱਕ ਪੁੰਨ ਦਾ ਕੰਮ ਖਨੀ ਕਿੱਥੇ ਖੋ ਗਿਆ।
ਦੋ ਸੀਗੇ, ਇੱਕ ਪੁੰਨ ਦਾ ਕੰਮ ਤਾਂ ਹੋ ਗਿਆ, ਦੂਸਰਾ ਪੁੰਨ ਦਾ ਕੰਮ ਪਤਾ ਨਹੀਂ।
ਇਹ ਉੱਡ ਜਾਂਦੇ ਰਹਿੰਦੇ ਨੇ।
ਪਾਪਾ, ਸਾਈਕਲ ਚਲਾ ਲਈ।
ਨਾ ਉਹਦੇ
ਬਣਾ ਲਾ ਉਹਨੂੰ, ਪਤੀਲੇ 'ਚ ਬਣਾ ਲਾ ਘੋੜੂਆ।
ਅੱਛਾ, ਤੂੰ
ਆਹ ਕਰਦੀ ਆ ਐਡਾ ਕਿਤੇ ਐਡਾ ਕਿਤੇ।
ਓਏ।
ਪਤੀਲੇ 'ਚ ਬਣਾ ਲਓ।
ਮੇਜ਼ਬਾਨ ਤਾਂ ਵਧੀਆ।
ਉਹ ਸਣੇ ਫੰਗ ਫੰਗ ਵੀ ਕੱਚੇ ਨੇ।
ਹਾਂ, ਆਹ ਦੇਖ, ਆਹ ਕਹਿੰਦੀ ਹੈ।
ਲੱਭੋ ਕਿੱਥੇ ਆ ਭਾਈ?
ਮੈਂ ਨਹੀਂ ਛੱਡ ਰਹੀ।
ਪੱਕੀ ਨਾ ਹੋਰ ਸਾਡੇ ਕਿਤਨਾ ਬੈਠਾ ਤੇ ਪੱਟਦੇ ਜੇ ਤੇ ਕਿੰਨਾ
ਫਿਲਹਾਲ ਤਾਂ ਉਹ ਬੈਠੇ।
ਉਹ ਬੈਠੀ ਉੱਤੇ ਮਾਂ ਉਹਦੇ।
ਸੋਹਣਾ ਲੱਗਦਾ ਹੈ।
ਉਹ ਬੈਠੇ ਉਹਦੀ ਮੰਮਾ, ਉਹ ਰਹੀ।
ਉੱਪਰ ਬੈਠਾ ਹੈ। ਉੱਪਰ ਤਾਂ ਉਹਦਾ ਚੋਲੀ ਘਰ।
ਇਹ ਕੁੜੀ ਪਾਗਲ ਹੋ ਗਈ।
ਮੈਂ ਨਹੀਂ ਚਲਾਉਂਦੀ।
ਇਹਨੂੰ ਪਤਾ ਨਹੀਂ ਕੀ ਹੋ ਰਿਹਾ।
ਚਿਕਨ ਬਨਾਨਾ, ਚਿਕਨ ਬਨਾਨਾ। ਯਾਰ, ਮੈਂ ਢਿੱਡ ਦੁਖਣ ਲੱਗ ਜਾਂਦਾ। ਕਬੂਤਰ ਕਿੱਥੇ ਗਿਆ? Chicken banana, chicken.
ਕੌਣ ਹੈ? ਪਤਾ ਨਹੀਂ ਕੀ ਆ ਰਾਤ ਨੂੰ। ਕੁਛ ਨਹੀਂ। ਕਹਿੰਦਾ ਫੁੱਲ ਭੇਜੇ ਨੇ, ਸਸਤੀ ਆਈਟਮ।
ਸਰਪ੍ਰਾਈਜ਼।
ਆ ਗਈ। ਆ ਵੀ ਠਾਲਤੀ ਵਿਚਾਰੀ ਰਾਤ ਨੂੰ।
ਕੋਈ ਨਹੀਂ।
ਹਾਏ, ਕਿੰਨਾ ਦੇਖੀ ਤੁਸੀਂ ਉਹ ਕੀਤਾ ਹੈ, ਦੱਸ।
ਹਲੋ।
ਲੈ ਦੇਖੀ, ਬੱਲੇ ਬੱਲੇ, ਆ ਕੇਕ ਦੇਖ।
ਪੂਪੂ ਮੇਰਾ।
ਸੁੱਤੀ ਪਈ ਹੈ।
ਕੇਕ 200-250 ਦਾ ਜਿੱਥੋਂ ਮਰਜ਼ੀ ਲੈ ਲਓ।
ਆਹੋ, ਤੂੰ ਤਾਂ ਭੇਜਿਆ ਵੀ ਨਹੀਂ ਹੈਗਾ ਫਿਰ। ਹਾਂ, ਫਿਰ ਆਹੀ ਕੁਛ ਭੇਜ ਦਿੰਦਾ।
ਨਾ, ਮੇਰੀ ਗੱਲ ਸੁਣੋ।
ਹਾਂ।
ਉਹ ਫਾਦਰ ਡੇ ਕਦ ਹੁੰਦਾ?
ਕੇਕ ਕੂਕ ਭੇਜਤਾ ਤਾਂ ਤੁਸੀਂ ਐਂ ਕਰਨ ਲੱਗ ਗਏ। ਮੈਂ ਕਿੰਨੀ ਵਾਰ ਉਹ ਕਿੰਨਾ ਕੁਝ ਦਿੱਤਾ, ਕਦੇ ਆਪਣਾ ਦਹੀਂ ਭੱਲੇ ਖਵਾਏ, ਕਦੇ ਕੁਛ ਵੀ ਉਹ।
Ignore, ignore Gurvinder.
ਤੁਸੀਂ ਇਮੋਸ਼ਨਲ ਕਰਤੀ ਆਂਟੀ।
ਹੋਰ ਬਹੁਤ ਵਧੀਆ।
ਹੱਸਦੇ ਰਹੋ, ਲੰਬੀ ਉਮਰਾਂ ਦੇ ਰੱਬ ਤੁਹਾਨੂੰ।
ਇੱਧਰ ਪਲੇਨ ਸੀ ਇਹ ਸਾਰਾ।
ਮੈਨੂੰ ਕੁਝ ਘੱਟੋ ਘੱਟ ਮੈਨੂੰ ਤਾਂ ਦੱਸ ਦਿੰਦੇ, ਮੇਰੇ ਤੁਸੀਂ ਨੀਂਦ ਅੱਧ ਵਿਚਾਰੀ ਖਰਾਬ ਕਰਤੀ।
ਹਾਂ।
ਹਾਂ, ਤੂੰ ਸੌ
ਚੱਲ ਤੂੰ ਕੇਕ ਖਾਈ, ਤੇਰੇ ਵਾਸਤੇ ਕੇਕ ਨਹੀਂ ਆਇਆ।
ਹੋ ਗਈ।
ਮੈਂ ਤਾਂ ਵੈਸੇ ਕੱਲ ਛੁੱਟੀ ਮਾਰ ਲਈ, ਮੈਂ ਘਰ ਜਾ ਨਹੀਂ ਰਹੀ ਮੈਂ।
ਛੁੱਟੀ ਮਾਰੀ ਦੀ ਨਹੀਂ ਹੁੰਦੀ, ਜਿਉਂਦੀ ਰੱਖਣੀ ਹੁੰਦੀ ਆ, ਅਗਲੀ ਉਮਰ ਰੱਖਣੀ ਹੁੰਦੀ ਆ ਫਿਰ।
ਵੀ ਕੇਕ ਹੀ ਹੁਣ ਤੂੰ ਹੀ ਖਾਏਂਗੀ ਨਾ।
ਮੈਂ ਆਂਟੀ ਰੱਖ ਦਿਓ, ਮੈਂ ਤਾਂ ਸਵੇਰੇ ਹੀ ਖਾਊਂਗੀ, ਭੁੱਖ ਭੁੱਖ ਕਰ।
ਠੀਕ ਆ।
Cake cake
Okay, bye bye, good night, bye bye.
Cake ਤਾਂ ਖੋਲ ਅਮਨ।
ਇਹ ਕੇਕ ਖੋਲ ਲਿਆ ਮਨ ਨਵੂ ਸੌਂ ਗਈ ਵਿਚਾਰੀ।
ਸੌਂ ਗਈ ਆ, ਸਵੇਰੇ ਉੱਠ, ਉਹਨੇ ਸਵੇਰੇ ਸਕੂਲ ਜਾਣਾ ਹੈ।
ਉਹਨੇ ਸਵੇਰੇ ਸਕੂਲ ਜਾਣਾ ਪੂਜੀ।
ਫੇਰ ਕਿਹਨਾਂ ਠਾ ਦਿੰਦੇ ਵਿਚਾਰੀ ਨੂੰ, ਐਡਾ ਕੀ ਸੀ।
ਉਹਨੂੰ ਨੀਂਦ ਜ਼ਿਆਦਾ ਪਿਆਰੀ ਆ, ਹੋਰ ਕੁਛ ਨਹੀਂ। ਉਹ ਤਾਂ ਹੁਣ ਵੀ
ਇੱਧਰ ਨੂੰ ਹੋ ਕੇ ਤਾਂ ਖੋਲ, ਉਧਰ ਕੈਮਰਿਆਂ 'ਚ ਹੀ ਦੇਖਦੇ ਨੇ ਉਹ ਉੱਥੋਂ।
ਹਾਂ, ਕੇਕ
ਕੌਣ?
ਇੱਧਰ ਨੂੰ
ਐ ਕਹਿੰਦੇ
ਅੱਛਾ ਅੱਛਾ
ਹੋ, ਇੱਧਰ ਹੋ।
ਦੇਖ ਲੈ ਹੈ, ਕੁੜੀਆਂ ਨੂੰ ਤਾਂ ਟੈਨਸ਼ਨ ਹੈ, ਮੁੰਡਿਆਂ ਨੂੰ ਤਾਂ ਨਹੀਂ ਹੈਗੀ।
ਅੱਛਾ।
ਬਸ ਪਵਾਤਾ ਫਰਕ ਇਹਨਾਂ ਨੇ।
ਇਹ ਗੱਲ ਸਹੀ ਕਹੀ। ਇਹਨੂੰ ਬੋਲੋ, ਹੈਲੋ ਮੰਮੀ, ਫੀਸ ਪਾਉਣੀ ਆ।
ਦੇਖ ਲੈ ਨੀ, ਸੱਚੀ ਗੱਲ ਆ।
ਕੋਈ ਨਹੀਂ, ਤੁਹਾਡੀ ਆਈ ਖੜੂ ਅੱਗੇ।
ਉਹੀ ਕੰਮ ਹੋ ਗਿਆ ਨਾ, ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਬਣਾਉਂਦੀਆਂ ਨੇ।
ਵਾਓ, ਕਿੰਨਾ ਸੋਹਣਾ ਕੇਕ ਆ।
ਆ ਗਈ ਬੱਚਾ ਦੀਦੀ।
ਮੈਂ ਪਹਿਲੇ ਹੀ ਕਹਿੰਦਾ ਸੀ ਇਹਨਾਂ ਨੇ ਫਰਕ ਪਵਾਉਣਾ ਦੋਵਾਂ ਨੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਹਾਂ, ਇਹਦੀ ਚੰਗੀ ਸ਼ਕਲ ਆ ਰਹੀ ਹੈ ਵਿੱਚ।
ਉਹ ਤੁਹਾਡੀ ਉਹ ਆ।
ਚਲੋ ਵਧੀਆ।
ਇਹਨਾਂ ਨੇ ਭੇਜਿਆ, ਇਹਨਾਂ ਨੇ।
ਮੈਂ ਵੀ ਵਿੱਚੇ ਦੀ।
ਹੈਂ।
ਇਹਨੇ ਨਹੀਂ ਭੇਜਿਆ, ਇਹਨੇ ਕੁਛ ਨਹੀਂ ਭੇਜਿਆ। ਫੁੱਲੇ ਤਾਂ ਬੁਕੇ ਰੱਖੀ ਅਮਰ ਉੱਥੇ। ਕਿੰਨਾ ਸਾਰਾ ਬੁੱਕਿਆ ਦੀਦੀ।
ਆ ਖਜੂਰਾਂ ਕਿੱਥੇ ਦੀਆਂ ਨੇ?
ਅਲਾਈ ਉੱਤੇ ਲਾ।
ਅੰਕਲ, ਉਹ ਨਹੀਂ ਸਾਨੂੰ ਪਤਾ।
ਜਰਮਨ ਦੀਆਂ।
ਪਤਾ ਕਿਵੇਂ ਦਾ ਹੋਏਗਾ ਇਹਦਾ। ਹਾਏ, ਨਬੂ ਨਹੀਂ ਹੈਗੀ।
ਚੱਲ ਕੋਈ ਨਾ।
ਪੂਰੇ ਤਾਂ ਬੁਕੇ ਰੱਖੀ ਅਮਰ, ਬੁਕੇ ਰੱਖ ਕੇ ਨਾ ਮੈਨੂੰ ਫੋਟੋ ਭੇਜ, ਬੁਕੇ ਰੱਖ ਕੇ।
ਕੀ ਰੱਖ ਕੇ?
ਰੱਖ।
ਕੀ ਰੱਖ ਕੇ? ਅੱਛਾ।
ਮੇਰਾ ਗੁੱਸਾ ਆਉਂਦਾ ਵਾ ਜਦ ਬੰਦਾ ਗੱਲ ਨਾ ਮੰਨੇ। ਛੇਤੀ ਬੁਕੇ ਰੱਖ, ਫੋਟੋ ਭੇਜ ਇੱਕ ਸੋਹਣੀ ਜੀ। ਸਟੋਰੀ ਪਾਵਾਂਗੇ ਅਸੀਂ, ਦਿਖਾਵਾਂਗੇ ਸਟੋਰੀ ਪਾ ਕੇ।
ਆਹ
ਕੋਈ ਝੂਠ ਨਹੀਂ
ਐਂ ਕਿਉਂ
ਵਧੀਆ ਚੀਜ਼
ਕਰਦੀ।
ਰੱਖਦੀਆਂ?
ਸਸਤੇ ਚ ਸਾਰਤਾ ਨਾ।
ਉਹ ਫੁੱਲ ਤਾਂ ਦਿਖਣੇ ਚਾਹੀਦੇ ਨੇ।
ਕਰਦੀ ਆ।
ਤੂੰ ਸਸਤਾ ਹੀ ਦੇ ਦਿੰਦਾ।
ਇੰਨਾ ਦਿਲ ਕਿੱਥੇ ਆ ਆਂਟੀ? ਇਹ ਟਿਮ ਤੋਂ ਕਾਫੀ ਨਹੀਂ ਹਟਦੀ।
ਮੰਮੀ ਖਾਇਓ ਨਾ, ਅੰਡੇ ਵਾਲਾ ਹੁੰਦਾ।
ਕੋਈ ਨਾ।
ਐ ਕਿੱਥੋਂ ਅੰਡੀ ਵਾਲਾ ਹੁੰਦਾ। ਹਾਂ, ਖਾਂਦੇ ਨੇ ਅੰਡੇ।
ਫੜ ਕੇ ਰੱਖਿਆ ਉਧਰ ਨੂੰ, ਉਧਰ ਨੂੰ, ਇੱਧਰ ਇੱਧਰ ਥੱਲੇ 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 ਥੱਲੇ
ਖਾਂਦਾ ਹੁਣ।
ਨਾ ਕਈ ਵਾਰ ਬੱਕਰਾ ਬੁੱਕਰਾ ਕੱਟ ਕੇ ਪਾ ਦਿੰਦੇ ਨੇ।
ਬਸ।
ਆਹੋ, ਜਦੋਂ ਫੁੱਲ ਡੈਕੋਰੇਟ ਕੀਤਾ ਉਹਦੇ ਨਾਲ ਹੀ ਹੈ ਨਾ।
ਅੱਜ ਸੀ ਮਦਰ ਡੇ। ਨੀਤੂ ਤੇ ਇੱਕ ਦੂਈ ਕੁੜੀ ਆ, ਉਹ ਦੋਨਾਂ ਨੇ, ਸਾਡੀਆਂ ਕੁੜੀਆਂ ਨੇ ਭੇਜਿਆ।
ਤਿੰਨਾਂ ਨੇ, ਤਿੰਨਾਂ ਨੇ।
ਤਿੰਨਾਂ ਨੇ।
ਤਿੰਨੇ ਕੁੜੀਆਂ ਕਿਹੜੀਆਂ ਨੇ ਓਏ?
ਉਹ
Mother day.
ਮੰਮਾ, ਫਲਾਵਰ ਫੜਿਓ, ਫਲਾਵਰ ਬੁਕੇ ਫੜਿਓ ਆਪਣੇ ਕੋਲੇ।
ਮੈਂ ਉਹ ਵੀ
ਕੈਮਰਾ ਹਾਏ, ਮੰਮਾ ਨੂੰ ਫੇਸ ਦਿਖਾਈ, ਹਾਏ ਕਿੰਨਾ ਸੋਹਣੇ ਲੱਗਦੇ ਨੇ। ਹਾਏ।
ਮੇਰੀ ਭੋਲੀ ਮਾਂ ਵਿਚਾਰੀ ਸਸਤੇ ਚ ਆ ਕੇ ਤੋਂ ਖੁਸ਼ ਹੋ ਜਾਂਦੀ ਆ।
ਲੈਂਦੇ ਦੇਖੋ ਫੋਟੋ ਖਿੱਚਦਾ ਮੈਂ।
ਠੀਕ ਆ ਬਈ।
ਹਾਂ।
ਚੱਲ ਜੇ ਉਹ ਚੱਲ ਤੂੰ ਮੇਰੇ ਜਨਮ ਦਿਨ ਤੇ ਮੋਬਾਈਲ ਮਬੂਲ ਭੇਜ ਦੀ ਕੋਈ ਅੱਗੇ ਮੰਗੂ।
ਕਿੰਨਾ ਸੋਹਣਾ ਹੈ ਨਾ।
ਠੀਕ ਆ ਬਾਬਾ।
ਉਹ ਮਿਲਦਾ ਨਾ ਬਾਰਬੀ ਵਾਲਾ 10 ਰੁਪਏ ਵਾਲਾ, ਸਸਤਾ ਹੀ ਭੇਜ ਦਾਂਗੇ, ਭੇਜਣਾ ਕੌਣ ਹੀ ਹੈ।
ਭੇਜਤੀ ਪੂਜੀ, ਦੇਖੋ।
ਇੱਕ ਮੰਮਾ ਫੜ ਲੈਣ ਉਹਨੂੰ ਫਲਾਵਰ ਨੂੰ, ਉਹ ਵੀ ਭੇਜ। ਠੀਕ ਹੈ, ਕਲਿੱਕ ਕਰ ਲਈ।
ਭੇਜਤੀ ਭੇਜਤੀ।
ਕੇਕ ਸਵੇਰੇ ਕੱਟਣਾ, ਸਵੇਰੇ ਕੱਟ ਲਿਆ, ਕੱਟ ਲੈਣਾ।
ਹਾਂ,
ਸਵੇਰੇ ਕੱਟਾਂਗੇ ਕੇਕ ਸਵੇਰੇ।
ਇਹਨੂੰ ਫਿਰ ਤੁਸੀਂ ਫੂਕ ਮਾਰ ਦਿਓ।
ਠੀਕ ਆ, ਤਾਂ ਨਵੂ ਨੂੰ ਲੈ ਲਓ ਵਿਚਾਰੀ ਨੂੰ ਨਾਲ, ਉਹਨੂੰ ਵਧੀਆ
ਚਲੋ ਉਹਨੂੰ ਫਿਰ ਕਰ ਲਾਂਗੇ, ਸਵੇਰੇ ਕਰ ਲਾਂਗੇ।
ਸਵੇਰੇ ਸਾਜਰੇ ਹਨੀ ਜਦੋਂ ਜਾਊਗੀ ਤੂੰ ਆ ਜੀ, ਜਦੀ ਕੱਟ ਲਾ।
ਹਾਂ, ਐਂ ਕਰ ਲਾਂਗੇ ਚਲੋ। ਮੇਰੇ ਤਾਂ
ਦੁਨੀਆ ਕਿੰਨੀ ਚਲਾਕ
ਲੈ ਮੈਂ ਕੱਪੜੇ
ਇੰਨਾ ਜ਼ਰੂਰੀ।
ਆ, ਕਹਿੰਦੀ 250 ਚ ਬੰਦਾ।
ਦੂਜੀ ਪਾ ਲੂੰ।
ਅਸੀਂ ਰਾਤ ਕੇਕ ਕੱਟਿਆ ਨਹੀਂ ਕਿਉਂਕਿ ਨਵਰੂਪ ਸੁੱਤੀ ਪਈ ਸੀ। ਅਸੀਂ ਕਿਹਾ ਚੱਲ ਵੀ ਸਵੇਰੇ ਨਵਰੂਪ ਜਦੋਂ ਉੱਠੂਗੀ ਉਦੋਂ ਕੱਟ ਲਾਂਗੇ। ਸੋ ਇਹ ਉਹਨਾਂ ਨੇ ਬਰਗਰ ਆ ਦਿੱਤਾ ਸੀ ਤੇ ਇਹ ਸੀਗਾ ਕੇਕ। ਕੇਕ ਆਪਾਂ ਓਪਨ ਕਰਕੇ ਫਿਰ ਦਿਖਾਉਂਦੇ ਹਾਂ। ਇਹ ਸੀਗਾ ਕੇਕ। ਰਾਤ I think so near by 10 ਦੇ ਆਇਆ ਸੀ ਡਿਲੀਵਰੀ ਵਾਲਾ ਤੇ ਪੂਜੀ ਨੇ ਮੈਨੂੰ ਫੋਨ ਕਰਕੇ ਉਠਾ ਲਿਆ, ਕਹਿੰਦੇ ਬਾਹਰ ਜਾ। ਇਹ ਸਰਪ੍ਰਾਈਜ਼ ਦਿੱਤਾ ਸੀ ਤੇ ਹੁਣ ਜਦ ਨਵਰੂਪ ਆਊਗੀ ਉਦੋਂ ਆਪਾਂ ਕੇਕ ਕੱਟਾਂਗੇ। ਹੈਲੋ, ਪੱਪੂ ਵੀ ਆ ਗਈ। ਹਾਂਜੀ, ਹੋ ਗਏ ਤਿਆਰ?
ਅੰਨੇ ਖਰਾਬ ਆ, ਇਹ ਸਕੂਲ ਨਹੀਂ ਜਾ ਰਹੀ।
ਅੱਜ ਮੈਂ ਨਹੀਂ ਜਾ ਰਹੀ ਸਕੂਲ। ਲਾ 10-11 ਵਜੇ ਮੇਰਾ ਵੀ ਬਣਿਆ, ਮੈਂ ਕਿਹਾ ਮੈਂ ਨਹੀਂ ਆਉਣਾ ਹੈਗਾ, ਤਾਂ ਫਿਰ ਵਿਚਾਰੀ ਇਹ ਜਾ ਰਹੀ ਆ।
This flower.
Yes.
ਆ ਗਏ ਤੇਰੇ ਮੰਮਾ।
ਹਾਂ, ਆ ਰਹੇ ਨੇ।
ਆਹ ਕੀ ਹੈ?
ਕੀ
ਮੰਮਾ ਕੌਣ ਆ?
ਮੰਮਾ ਵੀ ਆ ਰਹੇ ਨੇ।
ਕੀ ਆ?
ਕਦੋਂ? ਇਹ ਉਹ ਨਹੀਂ ਆ ਰਹੇ ਹੈਗੇ, ਬਾਕੀ ਫੋਨ ਕਰਕੇ ਪੁੱਛ ਲੈ।
ਮੈਂ ਫੋਨ ਕਰਕੇ ਉਹ ਕਰਿਆ।
ਹੁਣੀ ਨਹੀਂ।
ਕਰਤਾ ਕੰਮ।
ਬਸ।
ਰਾਤ ਆ ਰਾਤ।
ਹਾਂ,
ਹਾਂ, ਮੈਂ ਪਤਾ ਨਹੀਂ ਕੀ ਗੱਲ ਹੋ ਗਈ।
ਕਹਿੰਦੀ ਦੱਸ ਦੇ ਮਾੜਾ ਨਾ, ਅਸੀਂ ਕਿਹਾ ਦੱਸ ਦੇ। ਕਹਿੰਦੀ ਨਾ ਤੁਸੀਂ ਉਹਨੂੰ ਅਮਨ ਨੂੰ ਉਠਾ ਦਿਓ ਮੇਰੇ ਕਹੇ ਤੇ। ਅਸੀਂ ਕਿਹਾ ਉੱਠਣਾ ਨਹੀਂ ਉਹਨਾਂ ਨੇ, ਸੌਂ ਗਏ।
ਇੱਧਰ ਪੂਜੀ ਅੱਧ ਨੀਂਦੇ ਚ ਨੇ।
ਆ ਲੈ ਚੱਕ।
ਨਵੂ, ਫਲਾਵਰਸ ਨੂੰ ਇੱਧਰ ਨੂੰ ਕਰਕੇ ਰੱਖ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਹਾਂ, ਉਰੇ ਰੱਖ ਦੋ, ਉਰੇ ਰੱਖ ਦੋ।
ਮੈਂ ਕਦੇ ਤੁਸੀਂ ਕੱਟ ਲਓ।
ਤੁਸੀਂ ਫੂਕ ਮਾਰੋ, ਤੁਸੀਂ ਦੋਨੇ ਚਲੋ।
ਤੂੰ ਵੀ ਚੱਲ।
ਫੂਕ ਤਾਂ ਮਾਰ ਲਾ, ਪਹਿਲਾਂ ਹੀ ਕੱਟੋਗੇ।
ਵੀ ਹੱਥ ਲਾ ਲਓ ਤੁਸੀਂ ਵੀ, ਭਾਬੀ, ਤੁਸੀਂ ਵੀ ਹੱਥ ਲਾਓ ਯਾਰ।
ਦੋਵੇਂ ਹੱਥ ਲਾ।
ਕਲੈਪਿੰਗ।
ਕੱਟ। Happy Mother's Day.
Happy.
ਚਲੋ ਵਧੀਆ।
Okay, bye, thank you.
Okay, bye.
ਇਹ ਤਾਂ ਇਹਦੇ ਨਾਲ ਕੱਟ ਨਹੀਂ ਹੁੰਦਾ।
ਪੂਜੀ, ਪੂਜੀ। ਚੱਲ ਮੈਂ ਕਹਿ
ਆਪਾਂ ਹੁਣ ਤਾਂ ਅੱਖਾਂ ਤਾਂ ਖੁੱਲਦੀ ਨਹੀਂ ਹੁੰਦੀ, ਪੂਜੀ ਪੂਜੀ। ਲੈ ਜੀ, ਰਾਤ ਆਇਆ ਤੀ ਜਰਮਨ ਤੋਂ ਕੇਕ।
ਫੋਟੋ ਖਿੱਚ ਲਈ ਥੋੜਾ।
ਪੱਖਾ ਤਾਂ ਚਲਾ ਦੇ।
ਹਾਂ, ਹੁਣ ਤਾਂ ਚਲਾ ਦੇ।
ਮੈਨੂੰ ਆਹ ਵਾਲਾ ਚਾਹੀਦਾ।
ਆਹ ਵਾਲਾ ਚਾਹੀਦਾ? ਆਹ ਵਾਲਾ।
ਥੋੜਾ ਸਾ ਬੜਾ।
ਲਓ।
ਭੂਪੂ ਨੂੰ ਤਾਂ ਸਕੂਲ ਨੂੰ ਵੀ ਦੇ ਦਿਓ।
ਦੇ ਦੋ ਵੀ, ਡੱਬੀ ਚ ਖਰਾਬ ਹੋ ਜੂਗਾ।
ਨਹੀਂ ਹੁੰਦਾ।
ਹੈ ਨੰਦੇ।
ਹੋ ਜੂ ਆਂਟੀ ਖਰਾਬ, ਕੀ ਫਾਇਦਾ।
ਯਾਰ, ਉਹ ਥੋੜਾ ਜਿਹਾ ਪਾਣੀ।
ਚੱਕ। ਆ ਚੱਕ।
ਮੇਰਾ ਵੀ ਰੱਖ ਦੋ, ਮੈਂ ਤਾਂ ਬਾਅਦ ਚ ਖਾਊਂਗੀ।
ਤੂੰ ਵੀ ਖਾਏਗਾ?
ਕਿ ਮੇਰੇ ਢਿੱਡ ਨਹੀਂ ਹੈਗਾ।
ਬਸ ਦੁਕਾਨਾਂ ਪਈਆਂ ਸੀ, ਇੱਥੇ ਖਾ ਲਾ। ਆਹ ਕਿਹਦਾ?
ਆ ਤੁਹਾਡਾ।
ਬਸ ਫਿਰ ਮੇਰੀ ਆਪਣੀ ਇੱਥੇ ਖਾ ਲਊ।
ਮੇਰਾ ਰੱਖ ਦੋ ਮੰਮਾ, ਔਰ ਮੈਂ ਬਾਅਦ ਚ ਖਾ ਲੂੰਗੀ।
ਤੂੰ ਇਹਦੇ ਵਿੱਚ ਰੱਖ ਦੇ ਇੱਥੇ ਹੀ, ਤੇ ਉੱਪਰ ਪਿਆ।
ਆ ਬੀਬੀ ਨੂੰ ਦੇ ਦੇ।